ਜਪੁ ਜੀ ਸਹਿਬ ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਵੋ ਨਿਰਵੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੈ ਸੋਚ ਨਾ ਹੋਵੀ ਜੇ ਸੋਚੀ ਲਖਵਾਰ ਟੋਪੈ ਚੁਪ ਨਾ ਹੋਵੀ ਜੇ ਲਾਇ ਰਹਾ ਲਿਵ ਤਾਰ ਉਹ ਕਿਆ ਭੁਖ ਨਾ ਉਤਰੀ ਜੇ ਬੰਨਾ ਪੂਰੀਆਂ ਪਾਰ ਚਾਹ ਸਿਆਣਿਆ ਲਖ ਹੋਏ ਤਾਂ ਇੱਕ ਨਾ ਚੱਲਣਾ ਕਿਬ ਸੱਚਿਆਰਾ ਹੋਈਆ ਕਿਬ ਕੋੜਾ ਟੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ ਹੁਕਮੀ ਹੋਵਨ ਅਕਾਰ ਹੁਕਮ ਨਾ ਕਹਿਆ ਜਾਇ ਹੁਕਮੀ ਹੋਵਨ ਜੀ ਓਕੋ ਮਿਲੇ ਬਦਾਈ ਹੁਕਮੀ ਉਤਮਨੀ ਹੁਕਮ ਲਿਖ ਤੁਕ ਸੁਖ ਪਾਈਐ ਇਕਨਾ ਹੁਕਮੀ ਬਖਸੀਸ ਇਕ ਹੁਕਮੀ ਸਦਾ ਪੁਆਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਸ਼ੈਤਾਨ ਕਾਵੇ ਕੋ ਦਾਤ ਜਾਣੈ ਨਿਸ਼ਾਨ ਕਾਵੇ ਕੋ ਗੁਣ ਬੜਿਆਈਆ ਚਾਰ ਕਾਵੇ ਕੋ ਵਿਦਿਆ ਬੇਕੰਮ ਵਿਚਾਰ ਕਾਵੇ ਕੋ ਸਾਜ ਕਰੇ ਤਨ ਕੇ ਕਾਵੇ ਕੋ ਜੀ ਲੈ ਫਿਰ ਦੇ ਕਾਵੇ ਕੋ ਜਾਪੈ ਦਿਸੈ ਦੂਰ ਕਾਵੇ ਕੋ ਵੇਖੈ ਹਾਜ਼ਰ ਹਦੂਰ ਕਥਨਾ ਕਥੀ ਨ ਆਵੇ ਤੋੜ ਕਤ ਕਤ ਕਥੀ ਕੋਟੀ ਕੋਟ ਕੋਟ ਬੇਨ ਦਾ ਦੇ ਲੈਂਦੇ ਥੱਕ ਪਾਏ ਜੁਗਾ ਜੁਗਾਂਤਰ ਖਾਈ ਖਾਏ ਹੁਕਮੀ ਹੁਕਮ ਚਲਾਏ ਰਾਹ ਨਾਨਕ ਬਿਗ ਸੇ ਬੇਪਰਵਾਹ ਰਾਜਾ ਸਹਿ ਸਾਚ ਨਾਏ ਭਾਖਿਆ ਪਾਉ ਉਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਤਾਰ ਫਿਰ ਕੈ ਅੱਗੇ ਰਕਿਆ ਜਿਤ ਦੀ ਸੇ ਦਰਵਾਜ਼ ਮੋਖੇ ਬੋਲਨ ਬੋਲੀਏ ਜਿੱਤ ਸੁਨ ਤਰੇ ਪਿਆਰ ਅਮਰਤ ਵੇਲਾ ਸਚ ਨਾਓ ਬੜਿਆਇਆ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆ ਪਾਪਿਆ ਨਾ ਜਾਏ ਕੀਤਾ ਨਾ ਹੋਵੇ ਆਪੇ ਆਪ ਨਰਿੰਜਨ ਸੋਏ ਇਨੇ ਸੇਵਿਆ ਤਿੰਨ ਪਾਇਆ ਮਾਨ ਨਾਨਕ ਕਾਵੀਐ ਗੁਣੀ ਨਿਦਾਨ ਕਾਵੀਐ ਸੁਣੀਐ ਮਨ ਰਖੀਐ ਪਾਉ ਦੁਖ ਪਰੇ ਸੁਖ ਕਰ ਲੈ ਜਾਏ ਗੁਰਮੁਖ ਨਾਨਕ ਗੁਰਮੁਖ ਦੇ ਗੁਰਮੁਖ ਰਹਾ ਸਮਾਈ ਗੁਰ ਇਸ਼ਰ ਗੁਰੂ ਗੋ ਰਖ ਪਰਮਾ ਗੁਰ ਪਾਰਬਤੀ ਮਾਈ ਇਹ ਹਉ ਆ ਜਾਣਾ ਆਖਾ ਨਹੀਂ ਕਹਿ ਨ ਕਥ ਨ ਜਾਈ ਗੁਰਾ ਇੱਕ ਦੇ ਬੁਝਾਈ ਚਬ ਨ ਜੀ ਆ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਯਾਈ ਤੀਰਤ ਨਾ ਵੈ ਜੇ ਤਿਸ ਪਾਵੈ ਬਿਨ ਭਾਣੇ ਕੇ ਨਾਈ ਕਰੀ ਜੇਤੀ ਸਿਰਟ ਉਪਾਈ ਵੇਖਾ ਬਿਨ ਕਰਮਾ ਕੇ ਮਿਲ ਲੈ ਲਈ ਮਤ ਵਿਚ ਰਤਨ ਜਵਾਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਵ ਜਾਈ ਸਭਨਾ ਜੀਆਂ ਦਾ ਇੱਕ ਦਾਤਾ ਸੋ ਮੈਂ ਵਿਚਰੇ ਨਾ ਜਾਈ ਜੇ ਜੁਗ ਚਾਰੇ ਆਰ ਜਾਂ ਹੋਰ ਦਸੂਨੀ ਹੋਏ ਨਵਾ ਕੰਧਾ ਵਿਚੇ ਜਾਨੀਐ ਨਾਲ ਚਲੈ ਸਭ ਕੋਏ ਚੰਗਾ ਨਾ ਉਰ ਖਾਇ ਕੈ ਜਾ ਸਕੀਰਤ ਚੱਕ ਲੈ ਜੇ तिस ਨਦਰ ਨਾ ਆਵੀ ਤਾਂ ਬਾਤਰ ਨਾ ਪਚਾ ਕੇ ਇਟਾ ਅੰਦਰ ਕੀਟ ਕਰ ਦੋਸੀ ਦੋਸ ਤਰੇ ਨਾਨਕ ਨਿਰਗੁਣ ਗੁਣ ਕਰੇ ਗੁਣ ਬੱਥਿਆ ਗੁਣ ਦੇ ਤੇਹਾ ਕੋਏ ਨਾ ਸੂਜੀ ਜੇ तिस ਗੁਣ ਕੋਏ ਕਰੇ ਸੁਣੀਐ ਸਤਿਪੀਰ ਸੁਰਨਾਥ ਸੁਣੀਐ ਤਰ ਤਤਵ ਅਕਾਸ ਸੁਣੀਐ ਦੀਪ ਲੋਪ ਪਤਾਲ ਦੁਨੀਆ ਕੋ ਨਸਕ ਕਾਲ ਨਾਨਕ ਭਗਤਾ ਸਦਾ ਵਿਗਾਸ ਦੁਨੀਆ ਦੁਖ ਪਾਪ ਕਾ ਨਾਸ ਦੁਨੀਆ ਇਛਰ ਪਰਮਾ ਇੰਦਰ ਦੁਨੀਆ ਮੁਖ ਸਲਾਹਨ ਮੰਦ ਤੁਨੀਏ ਜੋਗ ਜੁਗਤ ਤਨ ਪੇਰ ਤੁਨੀਏ ਸਾਸਤ ਸਿਮਰਤ 베ਰ ਨਾਨਕ ਭਗਤਾ ਸਦਾ ਬਿਗਾਸ ਤੁਨੀਏ ਦੁਖ ਪਾਪ ਕਾ ਨਾਸ ਤੁਨੀਏ ਸਤ ਸੰਤੋਖ ਗਿਆਨ ਤੁਨੀਏ ਅਰਸਤ ਕਾ ਇਸ਼ਨਾਨ ਤੁਨੀਏ ਪੜ ਪੜ ਪਾਵੇ ਮਾਸ ਤੁਨੀਏ ਲਖੈ ਸਹਿਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਰਾ ਗੁਣ ਕੇ ਕਾਹ ਸੁਣੀਐ ਸੇਖ ਪੀਰ ਪਾਸਾ ਸੁਣੀਐ ਅੰਦੇ ਪਾਵੈ ਰਾਹ ਸੁਣੀਐ ਹਾਥ ਹੋਵੇ ਅਸਗਾਹ ਨਾਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਮੰਨੇ ਕੀ ਕਤ ਕਹੀ ਨਾ ਜਾਏ ਜੇ ਕੋ ਕਹਿ ਵਿਚੈ ਪਸਤਾਏ ਕਾਗਦ ਕਲਉ ਨਾਲ ਲਿਖਨ ਹਾਰ ਮੰਨੇ ਕਾ ਵਾ ਕਰਨ ਵਿਚਾਰ ਐਸਾ ਨਾਮ ਨਰੀਂਜਨ ਹੋਏ ਏਕੋ ਮਨ ਚਾਲੈ ਮਨ ਕੋਏ ਮੰਨੈ ਸੁਰਤ ਹੋਵੇ ਮਨ ਬੁੱਧ ਮੰਨੈ ਸਗਲ ਪਪਨ ਕੀ ਸੁਧ ਮੰਨੈ ਮੋਹ ਝੋਟਾ ਨਾ ਖਾਏ ਮਨ ਲੈ ਚਮਕੈ ਸਾਥ ਨਾ ਜਾਏ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨ ਲੈ ਮਾਰਗ ਠਾਕ ਨਾ ਪਾਏ ਮਨ ਲੈ ਪਤ ਸਿਓ ਪ੍ਰਗਟ ਜਾਏ ਮਨ ਲੈ ਮਗ ਨ ਚੱਲੇ ਪੰਥ ਮਨ ਲੈ ਧਰਉ ਸੇਤੀ ਸੰਵੰਤ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨ ਪਾਵੇ ਮੋਖ ਤਵਾਰ ਮੰਨ ਪਰਵਾਰ ਸਦਾ ਮੰਨ ਧਰ ਧਾਰੇ ਗੁਰ ਸਿੱਖ ਮੰਨ ਨਾਨਕ ਪਾਵੇ ਨਾ ਤੀਕ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪ੍ਰਦਾਨ ਪੰਚੇ ਪਾਵੇ ਤਿਰਕੇ ਮਾਨ ਪੰਚੇ ਮੋਹ ਧਰ ਜਾਨ ਪੰਚਾ ਕਾ ਗੁਰ ਇਕ ਧਿਆਨ ਇਕੋ ਕਹਿ ਕਰੈ ਤੇ ਚਾਰ ਕਰਤੇ ਕਹਿ ਕਰਨੈ ਨਹੀਂ ਸੁਮਾਰ ਤੋਲ ਤਰਉਨ ਤੇ ਆ ਕਾ ਪੁੱਤ ਸੰਤੋਖਤਾਪ ਰੱਖਿਆ ਜਿਨ ਸੁ ਜੇ ਕੋ 부ਜਾ ਹੋ ਗੈ ਸਚਿਆਰ ਸਭ ਲੈ ਉਪਰ ਕੇਤਾ ਬਾਰ ਧਰਤੀ ਹੋਰ ਭਰੈ ਹੋਰ ਹੋਰ ਇਸ ਦੇ ਭਾਤ ਲੈ ਕਵਨ ਜੋਰ ਜੀ ਚੰਤ ਰੰਗਾ ਕੇ ਨਾਮ ਸਵਨਾ ਲਿਖਿਆ ਗੂੜੀ ਕਲਾਮ ਏ ਲੈ ਕਾ ਲੇਖ ਜਾਣੈ ਕੋਇ ਲੇਖਾ ਲਿਖਿਆ ਕੀਤਾ ਹੋਇ ਕੀਤਾ ਧਾਨ ਸਲਾਹਨ ਰੂਪ ਕੀਤੀ ਦਾਤ ਜਾਣੈ ਕੌਣ ਕੂਦ ਕੀਤਾ ਸਾਉ ਏਕੋ ਕਵਾਉ ਇਸ ਦੇ ਹੋਏ ਲਖ ਦਰਿਆਉ ਪੁਤਰਿਤ ਕਵਨ ਕਹਾ ਵਿਚਾਰ ਵਾਰਿਆ ਨਾ ਆਵਾ ਇੱਕ ਵਾਰ ਜੋ ਤੁਧ ਪਾਵੈ ਸਾਈ ਵਲਿਕਾ ਤੂ ਸਦਾ ਸਲਾਮਤ ਨਰੇਂਕਾਰ ਅਸੰਖ ਜਪ ਅਸੰਖ ਪਾਓ ਅਸੰਖ ਪੂਜਾ ਅਸੰਖ ਤਪ ਤਾਓ ਅਸੰਖ ਗ੍ਰੰਥ ਮੁਖ ਬੇਦ ਪਾਠ ਅਸੰਖ ਜੋਗ ਮਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਤਾਰ ਅਸੰਖ ਸੂਰਮ ਪਖ ਸਾਰ ਅਸੰਖ ਮੋਲ ਲਿਬ ਲਾਏ ਤਾਰ ਕੁਦਰਤ ਕਵਨ ਕਹਾ ਵਿਚਾਰ ਪਰਿਆ ਨਾ ਜਾਇ ਇਕ ਵਾਰ ਜੋ ਤੁਧ ਪਾਵੈ ਸਾਈ ਬਲੀਕਾ ਤੂੰ ਸਦਾ ਸਲਾਮਤ ਨਰੇਂਕਾਰ ਅਸੰਖ ਮੂਰਖ ਅੰਧ ਗੋਰ ਅਸੰਖ ਚੋਰ ਹਰਾਮ ਕੋਰ ਅਸੰਖ ਅਮਰ ਕਰ ਜਾਏ ਜੋ ਅਸੰਖ ਕਲ ਵਦ ਹਰਤਿਆ ਕਮਾਏ ਅਸੰਖੰ ਪਾਪੀ ਪਾਪ ਕਰ ਜਾਏ ਅਸੰਖ ਕੁੜਿਆਰ ਕੁੜੇ ਫਰਾਏ ਅਸਾਂ ਕਮਲੇਸ ਮਲ ਭਖ ਖਾਏ ਅਸੰਖ ਨਿੰਦਕ ਸਿਰ ਕਰ ਬਾਰ ਨਾਨਕ ਨੀਚ ਕਹ ਵਿਚਾਰ ਵਾਰਿਆ ਨਾ ਜਾਵਾ ਏਕ ਬਾ ਜਿਉ ਤੁਤ ਪਾਵੇ ਸਾਈ ਵਲਕਾਰ ਤੂ ਸਦਾ ਸਲਾਮਤ ਨਰੇਂਕਾ ਅਸੰਖ ਨਾਮ ਅਸੰਖ ਥਾਵ ਅਗਮ ਅਗਮ ਅਸੰਕਲੋ ਅਸੰਗੰਕ ਕਰੇ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲੇਖਨ ਬੋਲਨ ਬਾਰ ਅਖਰਾ ਸਿਰ ਸੰਯੋਗ ਵਖਾਨ ਜਿਨ ਤੇ ਲਿਖੇ ਤਿਸ ਸਿਰ ਨਾਏ ਜਿਬ ਪਰਮਾਏ ਤਿਬ ਤੇ ਬਪਾਏ ਜੇਤਾ ਕੀਤਾ ਤੇਤਾ ਨਾਓ ਪਿੰਨ ਲਾਵੇ ਨਾਹੀ ਕੋਥਾਓ ਉਤਰੇ ਤ ਕਵਨ ਕਹਾ ਵਿਚਾਰ ਵਾਰਿਆਂ ਨਾ ਜਾਵਾ ਏਕ ਵਾਰ ਜੋ ਤੁਤ ਪਾਵੈ ਸਾਈ ਬਲਿਕਾ ਤੂ ਸਦਾ ਸਲਾਮਨ ਰੇਕਾਰ ਪਰੇ ਹੱਥ ਤੇਰ ਤਨ ਤੇ ਪਾਣੀ ਧੋਤ ਉਤਰ ਸੁਖੇ ਮੂਤ ਪਲੀਤੀ ਕਪੜ ਹੋਏ ਤੈਸਾ ਬੋਲੇ ਇਹ ਓ ਤੋਏ ਪਰ ਇਹ ਮਤ ਪਪਾ ਕੈ ਸੰਗ ਉਹ ਤੋ ਕੈ ਨਾ ਵੈ ਕੈ ਰੰਗ ਕੂਨੀ ਬਾਪੀ ਆਕਰ ਨਾ ਹੈ ਕਰ ਕਰ ਕੰਨਾ ਲਿਖ ਲੈ ਜਾਏ ਆਪੇ ਵੀਰ ਆਪੇ ਹੀ ਕਾਏ ਨਾਨਕ ਹੁਕਮੀ ਆਵੇ ਜਾਏ ਦੇ ਦੇ ਤਪ ਤੇ ਆਤਤ ਤਾਨ ਜੇ ਕੋ ਪਾਵੇ ਤਿਲਕਾ ਮਾਨ ਦੁਨਿਆ ਮਨਿਆ ਮਨ ਕੀਤਾ ਪਾਉ ਅੰਤਰਗਤ ਤੀਰਤ ਮਲ ਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਏ ਤਿਨ ਗੁਣ ਕੀਤੇ ਭਗਤ ਨਾ ਹੋਏ ਸਵਾਸਤ ਆਤ ਪਾਣੀ ਬਰਮਾਉ ਸਤ ਸੁਹਾਨ ਸਦਾ ਮਨ ਚਾਉ ਕਵਨ ਸਵੇਲਾ ਭਗਤ ਕਵਨ ਕਵਨ ਤਿਤ ਕਵਨ ਵਾਤ ਕਵਨ ਸੀ ਰੁੱਤੀ ਮਾ ਕਵਨ ਜਿ ਤੋ ਆਕਾਰ ਤੇ ਲਾ ਪਾਇਆ ਪਰਦੀ ਜੇ ਹੋ ਗਏ ਲਿਖ ਪੁਰਾਨ ਬਖਤ ਨਾ ਪਾਇਓ ਕਾਦੀਆ ਜੇ ਲਿਖਨ ਲੇਖ ਕੁਰਾਨ ਸਿਤਵਾਰ ਨਾ ਜੋਗੀ ਜਾਣ ਰਤਮਹ ਨਾ ਕੋਏ ਜਾ ਕਰਤਾ ਸਿੱਧੀ ਕਾਉ ਸਜਾ ਆਪ ਜਾਨੈ ਸੋਈ ਕਿਪ ਕਰ ਆਕਾ ਕਿਪ ਸਲਾਹੀ ਕਹੁ ਵਰਨੀ ਕਿਪਜਾਨਾ ਨਾਨਕ ਆਖੰਦ ਸਭ ਕੋ ਆਖੈ ਇੱਕ ਇੱਕ ਦੂ ਇੱਕ ਸਿਆਣਾ ਵੱਡਾ ਸ੍ਰੇਅ ਵੱਡੀ ਨਾਹੀ ਏਤਾ ਜਾ ਕਾ ਹੋਵੇ ਨਾਨਕ ਜੇ ਕੋ ਆਪ ਜਨ ਅਗੇ ਗਿਆਨ ਸੋ ਹੈ ਅਪਤਲ ਅਪਤਲ ਅਖ ਅਗਾਸਾ ਅਗਾਸ ਔੜ ਕੋੜ ਕੋ ਮਾਲ ਤੱਕੇ ਵੇਦ ਕਹਿਣ ਇੱਕ ਬਾਤ ਤਹਿਸ 18 ਕਹਿਣ ਕਿ ਤੇਵਾ ਅਸਲ ਇੱਕ ਦਾ ਲੇਖਾ ਹੋਏ ਤਾਂ ਲਿਖਿਆ ਲੇਖਾ ਹੋਏ ਵਿਰਾਸ ਨਾਨਕ ਵੱਡਾ ਆਖਿਆ ਆਪੇ ਜਾਣ ਆਵ ਤਲਾਹੀਸਲਾ ਏਤੀ ਸੂਰਤ ਨਾ ਪਾਇਆ ਨਦੀਆ ਤੇ ਵਹ ਪਾਵੇ ਸਮੰਧ ਨਾ ਜਾਣਿਆ ਸਮੰਧ ਸਾਹਿਬ ਸੁਲਤਾਨ ਅੰਗੇਰਾ 체ਤੀ ਮਾਲ ਤਨ ਏਰੀ ਤੁਲਨਾ ਹੋਣੀ ਜੇ तिस ਮੰਨੇ ਨਾ ਵਿਸਰੇ ਅੰਤ ਨਾ ਸਿੱਟੀ ਕਰਨ ਨਾ ਅੰਤ ਅੰਤ ਨਾ ਕਰਨ ਦੇ ਨਾ ਅੰਤ ਅੰਤ ਨਾ ਵੇਖਣ ਸੁਣਨ ਦਾ ਅੰਤ ਅੰਤ ਨਾ ਜਾਪਾ ਕੀਆ ਮਨ ਮੰਤ ਅੰਤ ਨਾ ਜਾਪਾ ਕੀਤਾ ਆਕਾਰ ਅੰਤ ਨਾ ਜਾਪੈ ਪਰ ਆਵਾਰ ਅੰਤ ਕਰਨ ਕੇਤੇ ਬਿਲਾਹ ਅੰਤ ਕੇ ਅੰਤ ਨਾ ਪਾਏ ਜਾਏ ਇਹ ਅੰਤ ਨਾ ਜਾਣਾ ਕੋਇ ਬੋਧਾ ਕਹੀਏ ਬੋਧਾ ਹੋਏ بڑا سچا تھا جانا سوئے جی بڑ آپ جانا آ آپ نانک ندری کرمی دا بہتا کرم لکھا نہ جائے بڑا داطا دل نہ تمای ਇਤੇ ਮੰਗੇ ਜੋਤ ਉਪਾਰ ਇਤਿਆਂ ਗਲਤ ਨਹੀਂ ਵਿਚਾਰ ਕੇਤੇ ਖਾਪ ਟੁੱਟੇ ਬੇਕਾਰ ਕੇਤੇ ਲੈ ਲੈ ਮੁਕਰ ਪਾਏ ਕੇਤੇ ਮੂਰਖ ਖਾਈ ਖਾਏ ਇਤਿਆਂ ਦੁੱਖ ਹੁਕ ਸਦਮਾਰ ਇਹ ਵੀ ਦਾਗ ਤੇਰੀ ਤੇ ਦਾਰ ਬੰਦ ਖਲਾਸੀ ਪਾਰਾ ਹੋਏ ਹੋਰ ਆਖ ਨਾ ਸਕਾ ਕੋਏ ਜੇ ਕੋ ਆਏ ਆਖਨ ਪਾਏ ਉਹ ਜਾਣੈ ਜੇਦਿਆਂ ਮੋਹ ਖਾਏ ਆਪੇ ਜਾਣੇ ਆਪੇ ਦੇ ਅੱਖ ਸੇਵੀ ਕੀ ਕੀ ਜਿਸ ਨੋ ਭਗ ਸੇ ਇਫਤਸਲ ਨਾਨਕ ਬਾਸਾਹੀ ਬਾਸਾ ਅਮੂਲ ਕੁੰ ਅਮੂਲ ਪਾਲ ਅਮੂਲ ਵਪਾਰੀਆ ਅਮੂਲ ਪੰਡਾਰ ਅਮੂਲ ਆਵੇ ਅਮੂਲ ਜਾਏ ਅਮੂਲ ਪਾਏ ਅਮੂਲਾ ਸਮਾਏ ਅਮੂਲ ਧਰਮ ਅਮੂਲ ਦੀਵਾਨ ਅਮੂਲ ਤੁਲ ਅਮੂਲ ਪਰਵਾਨ ਅਮੂਲ ਬਖਸ਼ੀਸ਼ ਅਮੂਲ ਨਿਸ਼ਾਨ ਅਮੂਲ ਕਰਮ ਅਮੂਲ ਪਰਮਾਨ ਅਮੂਲ ਅਮੂਲ ਆਖਿਆ ਨਾ ਜਾਏ ਆ आके वेद पाठ पुराण आके परे करे बक्यान आके भर में आके इन्द्र आके गोपी दे गोविंद आके इचर आके सिद्ध आके केते कीते बुद्ध आके दानव आके दे आके सुनर मुन जन से येते आके आंखन पाए येते कर कर उठ उठ जाए येते कीते और करे आक ना सके के के, के, के ਜੇ ਬੜਾ ਪਾਵੈ ਜੇ ਬੜੋ ਹੋਏ ਨਾਨਕ ਜਾਨੈ ਸਾਚਾ ਸੋਏ ਦੇ ਕੋ ਆਖੈ ਬੋਲ ਬਗਾਰ ਤਾ ਲਿਖਿਆ ਸਿਰ ਗਵਾਰ ਗਵਾਰ ਸੋਦਰ ਕੇ ਆ ਸੋ ਕਰ ਕੇ ਆ ਜਿਤ ਵੇ ਸਰਵ ਸਮਾਲੇ ਬਾਜੇ ਨਾਦ ਅਨੇਕ ਅਸੰਸਾ ਕੇ ਤੇ ਵਾ ਵਨ ਹਾਰੇ ਤੇ ਤੇ ਰਾਗ ਭਰੀ ਸੀ ਉਹ ਕਹਿਆਨ ਕੇ ਤੇ ਗਾਵਨ ਹਾਰੇ ਗਾਵਨ ਤੁਦਨੋ ਪਵਨ ਪਾਰੀ ਵਿਚੰਦ ਕਾਵੇ ਰਾਜਾ ਦਰਬੰਦ ਦਵਾਰੇ ਕਾਵੇ ਚਿੱਤ ਕੋਤਰ ਲਿਖ ਜਨ ਲਿਖ ਲਿਖ ਤਰਾ ਵਿਚਾਰੇ ਕਾਵੇ ਇਸ਼ਰ ਬਰਮਾ ਦੇਵੀ ਸੋਹਣ ਸਦਾ ਸੁvare ਕਾਵੇ ਇੰਦ ਇੰਦਰਾਚਨ ਬੈਠੇ ਦੇਵਦੀਆਂ ਦਰ ਨਾਲੇ ਕਾਵੇ ਚਿੱਤ ਸਮਾਧੀ ਅੰਦਰ ਕਾਵੇ ਸਰ ਵਿਚਾਰੇ ਗਾਵਨ ਜਤੀ ਸ਼ਤੀ ਸੰਤੋ ਕੇ ਕਾਵੇ ਬੀਰ ਕਰਾਰੇ ਗਾਵਨ ਪੰਡਿਤ ਪੜਨ ਰੱਖੀ ਸੁਰ ਜੁਗ ਜੁਗ ਬੇਦਾ ਨਾਲੇ गावे मोहनिया मनमोहन स्वर्ग मसत आले गावे जतन उपाय तेरे 68 तीर ते नले गावे जोद महा बल सुरा गावे कानी चारे गावे खंड मंडल ब्राह्मण दा कर कर रखे तेरे तारे तोई तुदनो गावन जोत क पावन रत्ते तेरे भगत रसाले और कहते गावन सो मैं चित ना आवां नानक क्या बिचारे ਸੋਈ ਸੋਈ ਸਦਾ ਸੱਚ ਸਈ ਸਾਚਾ ਸਾਚੀ ਨਾਹੀ ਹੈ ਵੀ ਹੋਸੀ ਜਾਈਦਾ ਜਾਸੀ ਰਚਨਾ ਜਿਨੇ ਰਚਾਈ ਰੰਗੇ ਰੰਗੇ ਬਾਤੇ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਰ ਕਰ ਦੇਖਿਆ ਕੀਤਾ ਆਪਣਾ ਜਿਪ ਕਿਸ ਦੀ ਵਡਿਆਈ ਜੋ ਤਿਸ ਪਾਵੈ ਸੋਈ ਕਰਸੀ ਇਹ ਹੁਕਮ ਨ ਕਰਨਾ ਜਾਈ ਸੋ ਪਾਸੇ ਸਾ ਪਾਸੇ ਨਾਨਕ ਰਹਿ ਜਾਈ ੰਦਾ ਸਦੋਗ ਸਰੋਪਤ ਜੋਲੀ ਧਿਆਨ ਕੀ ਕਰੇ ਮੋਤ ਤਿੰਤਾ ਕਾਲ ਕੁਆਰੀ ਕਾਇ ਜੁਗਤ ਰੰਨਾ ਪਰਤੀ ਆਈ ਪੰਤੀ ਸਗਲ ਜਮਾਤੀ ਮਨ ਜੀਤੇ ਯਗ ਜੀਤ ਆਦੇਸ਼ ਤਿਸ ਅਦੇ ਆਦ ਅਨੀਦ ਅਨਾਦ ਅਨਹਤ ਜੁਗ ਜੁਗ ਏ ਕੋ ਵੇਸ ਭਗਤ ਗਿਆਨ ਤੇ ਆਪਨਾਰਨ ਘਟ ਘਟ ਬਾਜੇ ਨਾਦ ਆਪਨਾਤ ਨਾਤੀ ਸਭ ਜਾ ਕੀ ਰਿਤ ਸਿਦ ਅਵਰਾ ਸਾਧ ਸੰਜੋਗ ਪੰਜੋਗ ਤੋਂ ਇਕਾਦ ਚਲਾਵੇ ਲੇਖੇ ਆਵੇ ਪਾਗ ਅਦੇਸ਼ ਤਿਸੈ ਅਦੇ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਇਕੋ ਵੇਸ ਇਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਲਾਏ ਦੀਵਾਰ ਜੇ ਬਿਸ ਪਾਵੇ ਤਿਵੇਂ ਚਲਾਵੇ ਜੇਬ ਹੋਵੇ ਬੁਰਮਾਨ ਓ ਵੀਖੈ ਓਨਾ ਨਦਰ ਨ ਆਵੇ ਬੋਤਾ ਏ ਬਿਦਾਨ ਅਦੇਸ਼ ਤਿਸੈ ਅਦੇਸ਼ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਏਕੋ ਵੇਸ ਆਸਨ ਲੋ ਲੋ ਪੰਡਾ ਜੋ ਕਿਸ ਪਾਇਆ ਸੋ ਏਕ ਵਾਰ ਕਰ ਕਰ ਦੇਖੈ ਸਿਜਰਾ ਨਾਨਕ ਸਾਚੇ ਕੀ ਸਾਚੀ ਕਾਰ ਅਦੇਸ਼ ਤਿਸੈ ਅਦੇਸ਼ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਏਕੋ ਵੇਸ ਇਕ ਦੂਜੀ ਵੋ ਲਖ ਹੋਏ ਲਖ ਹੋਵੇ ਲਖ ਵੀਸ ਲੱਖ ਲੱਖ ਵੇੜਾ ਆਖੀਏ ਇੱਕ ਨਾਮ ਜਗਦੀਸ਼ ਏ ਤੇ ਰਾਹ ਪਤ ਪਵੜੀਆਂ ਚੜੀਆਂ ਹੋਏ 21 ਤੁਨ ਗੱਲਾ ਆਕਾਸ਼ ਕੀ ਕੀਟਾ ਆਈ ਰੀ ਨਾਨਕ ਨਦੀ ਪਾਈਐ ਕੁੜੀ ਕੁੜੈ ਰਖੀ ਆਖ ਨਜ਼ੋਰ ਚ ਪੈ ਨਰਜੋਲ ਜੋ ਨਾ ਮੰਗੇ ਦੇ ਨਾ ਜੋਲ ਜੋ ਨਾ ਜੀਵਨ ਮਰਨ ਨਰਜੋਲ ਜੋ ਨਾ ਰਾਜ ਮਨ ਮਨ ਸੋਲ ਜੋ ਨਾ ਸੋਚੀ ਗਿਆਨ ਵਿਚਾਰ ਜੋ ਨਾ ਜੋਤੀ ਸੁਟੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੂਤੀ ਤੀਤੀ ਵਾਰ ਭਵਨ ਪਾਣੀ ਅਗਨੀ ਪਤਾਲ ਇਸ ਵਿੱਚ ਧਰਤੀ ਤਾਂ ਰਖੀ ਧਰਉ ਸੰਸਾਰ ਜਸ ਜਸ ਇਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਰ ਇੱਥੈ ਸੋਨ ਪੰਜ ਪਰਵਾਨ ਨਦਰੀ ਕਰਮ ਪਾਵੇ ਨਿਸ਼ਾਨ ਕੱਚ ਪਕਾਈ ਓਥੈ ਖਾਏ ਨਾਨਕ ਗਾਇਆ ਜਪ ਜਾਏ ਦਰਮਕੰਡ ਕਾ ਇਹੋ ਧਰਮ ਪਿਆਲ ਕੰਡ ਕਾ ਆਖੇ ਕਰਮ ਕੇਤੇ ਬਾਵਨ ਪਾਣੀ ਬਸੰਤਰ ਕੇਤੇ ਕਾਲਮ ਮਹੇਸ ਇਤੇ ਵਰਮੇ ਕਰਤ ਕਰਿਐ ਰੂਪ ਰੰਗ ਕੇ ਵੇਸ ਇਤਿਆ ਕਰਮ ਭੂਮੀ ਮੇਰ ਕੇਤੇ ਕੇਤੇ ਤੂ ਆਪਣੇ ਕੇਤੇ ਇੰਦੇ ਚੰਦ ਸੋ ਕੇਤੇ ਕੇਤੇ ਮੰਡਲ ਦੇਸ ਕੇਤੇ ਸਿਤ ਬੁੱਧਨਾਦ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ ਦਨਵ ਮਨ ਕੇਤੇ ਕੇਤੇ ਰਤਨ ਸਮੰਧ ਇਤਿਆ ਕਾਣੀ ਇਤਿਆ ਵਾਣੀ ਕੇਤੇ ਪਾਪ ਨਰਿੰਦ ਜੇ ਤੇ ਆ ਸੋਚੀ ਦੇਵਕੇ ਤੇ ਨਾਲਿਕ ਅੰਤ ਅਨਾੰਤ ਗਿਆਨ ਕੰਡ ਮਹ ਗਿਆਨ ਪ੍ਰਚੰਡ ਤਿੱਥੈ ਨਾਦ ਬਨੋਦ ਕੋਟ ਆਨੰਦ ਚਰਮ ਖੰਡ ਕੀ ਬਾਣੀ ਰੂਪ ਤਿੱਥੈ ਕਰੀਏ ਕਰਿਆ ਬੌਧ ਅਨੂਪ ਤਾਂ ਕਿ ਅੰਗਲਾ ਕਥਿਆ ਨਾ ਜਾਏ ਦੇਖੋ ਕਹ ਪਿਛੈ ਪਛਤਾਏ ਤਿੱਥੈ ਕਰੀਏ ਸੁਤ ਮਤ ਮਨ ਬੁੱਧ ਤਿੱਥੈ ਕਰੀਏ ਸੁਰਾ ਸਿੱਧ ਕੀ ਸੁਧ ਕਰੋ ਖੰਡ ਕੀ ਬਾਣੀ ਜੋ ਤਿੱਥੇ ਹੋ ਨਾ ਕੋਈ ਹੋ ਤਿੱਥੇ ਜੋਤ ਮਹਾ ਬਲ ਸੂਰ ਤਿੰਨ ਮਹ ਕਰਾਮ ਰਹਾ ਬਰਪੂਰ ਤਿੱਥੇ ਸੀਤੋ ਸੀਤਾ ਮੈਂ ਮਾ ਮਹ ਤਾਕੇ ਰੂਪ ਨ ਕਤਨੇ ਜਾ ਨਾ ਹੋ ਮਰੇ ਨਾ ਠਾਕੇ ਜਾਏ ਜਿਨ ਕੈ ਰਾਮ ਬਸੈ ਮਨ ਮਾਏ ਇੱਥੇ ਭਗਤ ਬਸੇ ਕੇ ਲੋ ਕਰੇ ਅਨੰਦ ਸੱਚਾ ਮਨ ਸੋ ਸੱਚ ਕੰਡ ਬਸੈ ਨਰਿੰਕਾਰ ਕਰ ਕਰ ਵੇਖੈ ਨਦਰ ਨਿਹਾਲ ਇੱਥੇ ਖੰਡਲ ਮੰਡਲ ਵਰਮੰਡ ਏਕੋ ਕਥ ਦਾ ਅੰਤਨਾੰਤ ਤੇtela ਲੋਕ ਆਕਾਰ ਜਿਬ ਜਿਬ ਹੁਕਮ ਤੇ ਬਿਵਤਾ ਆਕਾਰ ਬੇਕੇ ਬਿਚੇ ਕਰ ਬਿਚੇ ਚਾਲ ਨਾਨਕ ਕਤਨਾ ਕਰਾ ਸਾਰ ਜੱਟ ਮਹਾਰਾ ਦੀਰੇ ਸੁਨਿਆਰ ਹਰਨ ਮਤ ਬੇਦ ਹਧਿਆਰ ਪਾਉ ਖੱਲਾ ਆਗਨ ਧਪਤਾਓ ਪਾਂਡਾ ਪਾਉ ਅੰਮ੍ਰਿਤ ਤਿਤ ਡਾਲ ਕਰੀਆ ਸਭ ਦਾ ਸੱਚੀ ਤਸਬਾਹ ਜਿਨ ਕਾਉ ਨਦਰ ਕਰਮਾ ਤਿਨ ਕਾਰ ਨਾਨਕ ਨਦਰ ਨਦਰ ਨਿਹਾਲ ਅਸ ਲੋਗ ਭਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਫਿਰ세 ਰਾਤ ਦੁਈ ਦਾਈ ਦਿਆ ਕੇ ਲੈ ਸਗਲ ਜਗਤ ਚੰਗਿਆਈਆ ਬੁਰਿਆਈਆ ਬਾਜੈ ਧਰਮ ਹਦੂਰ ਕਰਮੀ ਆਪੋ ਆਪਨੇ ਕੇ ਲੈੜੇ ਕਹਿ ਦੋ ਜਿਨੇ ਨਾਮ ਤੇ ਆਇਆ ਕੇ ਮਸਤ ਕਰਾ ਨਾਨਕ ਤੇ ਮਖ ਉਜਲੇ ਕੀਤੀ ਛਟੀ ਨਾ ਜਿਨੇ ਨਾਮ ਤੇ ਆਇਆ ਕੇ ਮਸਤ ਕਰਾ ਨਾਨਕ ਤੇ ਮਖ ਉਜਲੇ ਕੀਤੀ ਛਟੀ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ